ਪੰਜਾਬੀਓ, ਭਾਈ Amritpal Singh ਨੂੰ ਲੈ ਕੇ ਜਿਹੜੀ ਕਿ ਬਹੁਤ ਹੀ ਮਤਲਬ ਅਜੀਬੋ ਗਰੀਬ ਖਬਰ ਆ ਚੁੱਕੀ ਹੈ। ਭਾਈ Amritpal Singh ਦਾ ਪਰਿਵਾਰ ਜੇਲ੍ਹ ਦੇ ਵਿੱਚ ਮਿਲਣ ਗਿਆ ਸੀ ਭਾਈ Amritpal Singh ਨੂੰ, ਜਿਹੜਾ ਕਿ ਹਿਲਾ ਦੇਣ ਵਾਲਾ ਖੁਲਾਸਾ ਉਹਨਾਂ ਨੇ ਕਰ ਦਿੱਤਾ ਪੂਰੇ ਪੰਜਾਬ ਵਾਸੀਆਂ ਦੇ ਸਾਹਮਣੇ, ਜਿਹੜੀ ਕਿ ਆਪਾਂ ਕਦੇ ਵੀ ਸੋਚ ਨਹੀਂ ਸਕਦੇ। ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਜਿਹੜਾ ਵੀ ਮਤਲਬ ਪੰਜਾਬ ਦੇ ਵਾਸੀ ਕੀ, ਮੈਂ ਕਹਿੰਦਾ ਵੀ ਬਾਹਰਲੇ ਵਿਦੇਸ਼ਾਂ ਦੇਸ਼ਾਂ ਦੇ ਤੱਕ ਇਸ ਗੱਲ ਨੂੰ ਜਿਹੜਾ ਕਿ ਬਹੁਤ ਹੀ ਜ਼ਿਆਦਾ ਯਾਨੀ ਐਡਾ ਮਤਲਬ ਝਟਕਾ ਲੱਗ ਚੁੱਕਿਆ ਹੈ ਆਪਣੇ ਸਿੱਖ ਸਮਾਜ ਨੂੰ, ਸਿੱਖ ਜਥੇਬੰਦੀਆਂ ਨੂੰ ਬਹੁਤ ਜ਼ਿਆਦਾ ਮਤਲਬ ਇਸ ਗੱਲ ਦੀ ਮੰਦਭਾਗੀ ਖਬਰ ਦੀ, ਜਿਹੜੀ ਕਿ ਗੱਲ ਸੁਣ ਕੇ ਹੈਰਾਨੀ ਵਾਲੀ ਗੱਲ ਹੈ। ਜਿਵੇਂ ਕਹਿ ਸਕਦੇ ਹਾਂ ਵੀ ਸਿੱਖ ਕੌਮ ਦੇ ਉੱਤੇ ਵੱਡਾ ਝਟਕਾ। ਤੇ ਦੂਜੀ ਗੱਲ, ਭਾਈ Amritpal Singh ਨੂੰ ਮਿਲਣ ਗਏ ਪਰਿਵਾਰ ਨੇ, ਯਾਨੀ ਉਹਨਾਂ ਦੀ ਪਤਨੀ ਨੇ ਤੇ ਉਹਨਾਂ ਦੇ ਮਤਲਬ ਪੂਰੇ ਪਰਿਵਾਰ ਨੇ ਵੱਡਾ ਖੁਲਾਸਾ ਕਰ ਦਿੱਤਾ ਕਿ ਜਿਹੜਾ ਕਿ ਭਾਈ Amritpal Singh ਦੀ ਇਸ ਖਬਰ ਨੂੰ ਲੈ ਕੇ ਪੂਰੇ ਪੰਜਾਬ ਵਾਸੀਆਂ ਦੇ ਦਿਲ ਵਿੱਚ ਜਿਹੜਾ ਕਿ ਇਹੋ ਜਿਹਾ ਮਤਲਬ ਇੱਕ ਜ਼ਹਿਰ ਭਰ ਦਿੱਤਾ, ਜਿਹੜਾ ਕਿ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਕਿਉਂਕਿ ਇਹ ਮੰਦਭਾਗੀ ਖਬਰ ਹੈ, ਬਹੁਤ ਵੱਡੀ ਖਬਰ ਹੈ। ਡਿਬਰੂਗੜ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਮਿਲਣ ਗਏ ਸੀ ਪਰਿਵਾਰ ਭਾਈ Amritpal Singh ਨੂੰ, ਪਰ ਜਦੋਂ ਉੱਥੇ ਪਹੁੰਚੇ, ਉਹਨਾਂ ਨੇ ਅੰਦਰ ਜਾ ਕੇ ਵੇਖਿਆ ਤਾਂ ਉਹਨੂੰ ਮਿਲੇ ਤਾਂ ਹੋਸ਼ ਉਡਾ ਦੇਣ ਵਾਲੀ ਜਿਹੜੀ ਕਿ ਗੱਲ ਹੈ, ਉਹ ਮੈਂ ਤੁਹਾਡੇ ਸਾਹਮਣੇ ਧਰੂੰਗਾ ਤਾਂ ਕਿ ਤੁਹਾਨੂੰ ਵੀ ਯਕੀਨ ਹੋ ਜਾਵੇ ਕਿ ਇਹੋ ਜਿਹੀ ਜਿਹੜੀ ਗੱਲ ਹੈ, ਇਸ ਨੇ ਪੂਰੀ ਦੁਨੀਆ ਨੂੰ, ਪੂਰੇ ਦੇਸ਼ ਭਰ ਦੇ ਵਿੱਚ ਰੌਲਾ ਪੈ ਚੁੱਕਿਆ ਤੇ ਹਿਲਾ ਦਿੱਤੀ ਹੈ ਪੂਰੀ ਦੁਨੀਆ। ਇਸ ਤੋਂ ਪਹਿਲਾਂ ਕਿ ਤੁਸੀਂ, ਮੈਂ ਤੁਹਾਨੂੰ ਉਹ ਗੱਲ ਸੁਣਾਉਂਗਾ ਵੀ ਤੇ ਦਿਖਾਉਂਗਾ ਵੀ, ਕਿਉਂਕਿ ਇਹ ਗੱਲ ਹੀ ਕੁਛ ਇਹੋ ਜਿਹੀ ਹੈ ਜਿਹੜੀ ਕਿ ਹਰ ਬੰਦੇ ਦੇ ਹੋਸ਼ ਉਡਾ ਦਿੰਦੀ ਹੈ ਤੇ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ। ਇਹ ਸੁਣ ਕੇ ਧਿਆਨ ਨਾਲ ਤੁਸੀਂ ਆਪਣੇ ਆਪਣੇ ਕਮੈਂਟਾਂ ਦੇ ਵਿੱਚ ਤੁਸੀਂ ਮੈਨੂੰ ਰਾਏ ਜ਼ਰੂਰ ਦੇਣਾ ਕਿ ਗੱਲ ਹੈ ਕੀ ਹੈ।
ਉਹਨਾਂ ਦੇ ਨਾਲ ਜੁੜੀ ਇੱਕ ਖਾਸ ਖਬਰ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਭਾਈ Amritpal Singh ਉਹਨਾਂ ਨੂੰ ਜੇਲ੍ਹ ਦੇ ਵਿੱਚ ਮਿਲਣ ਪਹੁੰਚੀ ਭਾਈ ਸਾਹਿਬ ਭਾਈ Amritpal Singh ਦੀ ਧਰਮ ਪਤਨੀ, ਪਰ ਅੰਦਰ ਤਾਂ ਕੋਈ ਹੋਰ ਹੀ ਭਾਣਾ ਵਾਪਰ ਗਿਆ। ਰੋਂਦੀ ਕੁਰਲਾਉਂਦੀ ਜੇਲ੍ਹ ਦੇ ਵਿੱਚੋਂ ਬਾਹਰ ਆਈ ਅਤੇ ਬਾਹਰ ਆਉਂਦੇ ਹੀ ਉਹਨਾਂ ਦੀ ਧਰਮ ਪਤਨੀ ਨੂੰ ਮੀਡੀਆ ਨੇ ਪਾ ਲਿਆ ਘੇਰਾ ਅਤੇ ਭਾਵੁਕ ਹੋਏ ਮਨ ਦੇ ਨਾਲ ਐਸੀ ਗੱਲਬਾਤ ਕਹੀ ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣ। ਸਾਧ ਸੰਗਤ ਜੀ, ਇਹ ਸੋਚਣ ਵਾਲਾ ਵਿਸ਼ਾ ਹੈ ਕਿ ਭਾਈ ਸਾਹਿਬ ਭਾਈ Amritpal Singh ਦੇ ਨਾਲ ਜੇਲ੍ਹ ਦੇ ਵਿੱਚ ਇਹੋ ਜਿਹਾ ਕੀ ਹੋ ਰਿਹਾ ਹੈ ਜੋ ਸਾਨੂੰ ਨਹੀਂ ਦਿਖਾਇਆ ਜਾ ਰਿਹਾ, ਜੋ ਮੀਡੀਆ ਤੋਂ ਦੂਰ ਰੱਖਿਆ ਜਾ ਰਿਹਾ ਹੈ। ਨਹੀਂ, ਮੀਡੀਆ ਇੱਕ ਫੋਟੋ ਤਾਂ ਦਿਖਾ ਸਕਦਾ ਹੈ। ਜਦੋਂ ਭਾਈ Amritpal Singh ਸਹੁੰ ਚੁੱਕ ਸਮਾਗਮ ਤੇ ਪਹੁੰਚੇ ਸੀ, ਸੂਤਰਾਂ ਦੇ
ਸੁਣ ਲਿਆ ਪੰਜਾਬੀਓ, ਗੱਲ ਕੀ ਹੈ ਵੀ ਹੁਣ ਮੈਂ ਤੁਹਾਡੇ ਸਾਹਮਣੇ ਉਹ ਖੁਲਾਸਾ ਕਰਨ ਲੱਗਿਆ ਕਿ ਕੱਲ ਵੀ ਮੈਂ ਪਰਸੋਂ ਮੇਰਾ ਖਿਆਲ ਮੈਂ ਅਪਡੇਟ ਪਾਈ ਸੀ ਵੀ ਜਿਹੜੇ ਇਹ ਚੈਨਲ ਨੇ, ਆਪਾਂ ਕਹੀਏ ਜੇ ਸਰਕਾਰਾਂ, ਇਹ ਸਰਕਾਰਾਂ ਨੂੰ ਕਹੀਏ ਸਰਕਾਰ ਨਹੀਂ ਇਹ ਕਰ ਸਕਦੀ, ਕਿਉਂਕਿ ਇੱਕ ਸਰਕਾਰ ਦੇ ਫੈਲਾਏ ਹੋਏ ਉਹ ਚੈਨਲ ਨੇ ਜਿਹੜੇ ਕਿ ਸਾਡੇ ਸਿੱਖ ਸਮਾਜ ਦੇ ਉੱਤੇ, ਸਾਡੀ ਸਿੱਖ ਕੌਮ ਦੇ ਲਈ ਮੈਂ ਕਹਿੰਦਾ ਚਾਰੇ ਐਂਗਲਾਂ ਤੋਂ, ਚਾਰੇ ਪਾਸਿਆਂ ਦੇ ਉੱਤੋਂ ਸਾਡੇ ਸਿੱਖ ਸਮਾਜ ਨੂੰ ਹਰ ਪਾਸਿਓਂ ਟਾਰਗੇਟ ਕੀਤਾ ਜਾ ਰਿਹਾ। ਤਾਂ ਮੈਂ ਕਹੂੰਗਾ ਵੀ ਇਹ ਜੇ ਤੁਸੀਂ ਕਹੋਗੇ ਵੀ ਸਰਕਾਰਾਂ ਇਸ ਦੇ ਉੱਤੇ ਐਕਸ਼ਨ ਲੈਣ, ਨਹੀਂ ਲੈਂਦੀਆਂ, ਕਿਉਂਕਿ ਜਿਹੜੇ ਇਹ ਚੈਨਲ ਚਲਾਏ ਹੋਏ ਨੇ, ਇਹ ਸਾਡੀ ਖਿਲਵਾੜ ਕਰ ਰਹੇ ਨੇ, ਸਾਡੀ ਭਾਵਨਾਵਾਂ ਦੇ ਨਾਲ ਖੇਡ ਰਹੇ ਨੇ। ਪੂਰੀ ਸਿੱਖ ਸਮਾਜ ਜਿਹੜੀ ਕਿ ਸਾਡੀ ਹਿਸਟਰੀ ਹੈ, ਉਹਦੇ ਨਾਲ ਯਾਨੀ ਇੱਕ ਖਿਲਵਾੜ ਹੋ ਰਿਹਾ ਵੱਡੇ ਪੱਧਰ ਤੇ। ਇਹ ਜਿਹੜੇ ਚੈਨਲ ਨੇ ਗੱਲ ਕਹੀ ਹੈ ਵੀ ਭਾਈ ਅੰਮ੍ਰਿਤਪਾਲ ਦੇ ਨਾਲ ਭਾਣਾ ਵਰਤ ਗਿਆ, ਉੱਥੇ ਉਹਨਾਂ ਦੇ ਮਤਲਬ ਪਰਿਵਾਰ ਦੇ ਪਹੁੰਚੇ, ਉਹਨਾਂ ਨੇ ਜੀ ਦਿਲ ਦਹਿਲਾ ਦਿੱਤਾ। ਇਹੋ ਜਿਹੀ ਖਬਰ ਸਾਹਮਣੇ ਆਈ ਕਿ ਉਹਦੀ ਪਤਨੀ ਰੋਂਦੀ ਕੁਰਲਾਉਂਦੀ ਜਿਹੜੀ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬਾਹਰ ਆ ਰਹੀ ਹੈ। ਇਹ ਗੱਲ ਕਹਿ ਰਹੇ ਨੇ ਇਹ ਚੈਨਲ, ਪਰ ਮੈਂ ਕਹਿੰਦਾ ਵੀ ਵੱਡੇ ਪੱਧਰ ਤੇ ਸਾਡੇ ਸਿੱਖ ਜਥੇਬੰਦੀਆਂ ਨੂੰ ਮੈਂ ਆਪਣੇ ਵੱਲੋਂ ਅਪੀਲ ਕਰਦਾ, ਕਿਉਂਕਿ ਮੈਂ ਇਹ ਕੌਮ ਦੇ ਪ੍ਰਤੀ ਜਿਹੜੀਆਂ ਜਜ਼ਬਾਤਾਂ ਦੀਆਂ ਗੱਲਾਂ ਨੇ, ਉਹ ਸਾਰੀਆਂ ਨੂੰ ਜਾਣਦੇ ਆਪਾਂ ਸਾਰੇ। ਮੈਂ ਤੁਹਾਡੇ ਸਾਹਮਣੇ ਆਪਣੇ ਚੈਨਲ ਤੇ ਉਹ ਸੱਚ ਪੇਸ਼ ਕਰਦਾ ਹੁੰਦਾ ਜਿਹੜਾ ਕਿ ਦੁਨੀਆ ਦੇ ਵਿੱਚ ਦਿਖਾ ਕੇ ਆਪਣੇ ਸਿੱਖ ਕੌਮ ਦੇ ਲਈ ਬੜਾ ਹੀ ਮਤਲਬ ਮਾੜਾ ਵਰਤਾਰਾ ਜਿਹੜਾ ਕਿ ਵਰਤਾਇਆ ਜਾ ਰਿਹਾ। ਇਹਨਾਂ ਦੇ ਉੱਤੇ ਕਿਤੇ ਨਾ ਕਿਤੇ ਐਕਸ਼ਨ ਲੈਣ ਦੀ ਲੋੜ ਆ ਸਿੰਘੋ, ਕਿਉਂਕਿ ਅੱਜ ਇਹ ਚੈਨਲ ਉਹਨੂੰ ਕਦੇ ਕਹਿ ਦਿੰਦੇ ਨੇ ਵੀ ਅੰਮ੍ਰਿਤਪਾਲ ਸਿੰਘ ਨਹੀਂ ਰਹੇ, ਕਦੇ ਕੁਝ ਕਹਿ ਦਿੰਦੇ ਨੇ। ਪਰ ਮੈਂ ਇਹਨਾਂ ਗੱਲਾਂ ਨੂੰ ਤੁਹਾਡੇ ਅੱਗੇ ਹੀ ਰੱਖ ਰਿਹਾ ਕਿ ਸਾਡੇ ਸਮਾਜ ਦੇ ਵਿੱਚ ਇੰਨੀ ਜੁਰਤ ਹੋ ਗਈ ਲੋਕਾਂ ਦੀ, ਕੋਈ ਵੀ ਬੰਦਾ ਕੋਈ ਵੀ ਕਿਤੇ ਵੀ ਸਮਾਜ ਨੂੰ, ਜਿਹੜਾ ਸਿੱਖ ਸਾਡੀ ਕੌਮ ਹੈ, ਉਹਦੇ ਉੱਤੇ ਕੋਈ ਵੀ ਸ਼ਬਦਾਵਲੀ ਪੇਸ਼ ਕਰ ਦਿੰਦਾ ਜਾਂ ਫਿਰ ਕੋਈ ਵੀ ਟਿੱਪਣੀ ਕਰ ਦਿੰਦਾ, ਕੋਈ ਵੀ ਗੱਲ ਨੂੰ ਤੋੜ ਮਰੋੜ ਕੇ ਸਾਡੇ ਸਿੱਖਾਂ ਦੇ ਉੱਤੇ ਪੇਸ਼ ਕੀਤਾ ਜਾਂਦਾ। ਤਾਂ ਮੇਰੀ ਹੁਣ ਇਹੀ ਅਪੀਲ ਆ ਸਾਡੇ ਜਿੰਨੀਆਂ ਵੀ ਸਿੱਖਾਂ ਦੀਆਂ ਆਪਣੇ ਜਥੇਬੰਦੀਆਂ ਨੇ, ਗੁਰਦੁਆਰਿਆਂ ਦੇ ਵਿੱਚ ਵੱਡੀਆਂ ਵੱਡੀਆਂ ਯਾਨੀ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੂੰ ਇਹਨਾਂ ਜਿਹੜਾ ਕਿ ਚੈਨਲਾਂ ਦੇ ਉੱਤੇ ਪੂਰੀ ਹੀ ਮਤਲਬ ਕਾਰਵਾਈ ਕਰਨੀ ਚਾਹੀਦੀ ਹੈ, ਜਿਹੜਾ ਕਿ ਇਹ ਫਰਾਡ ਫੈਲਾ ਰਹੇ ਨੇ। ਮੈਂ ਤੁਹਾਨੂੰ ਇਸ ਚੈਨਲ ਦਾ ਨਾਮ ਵੀ ਦੱਸ ਸਕਦਾ, ਸੱਚ ਤੇ ਸੋਚ, ਸੱਚ ਤੇ ਸੋਚ ਇਸ ਦਾ ਨਾਮ ਆ ਚੈਨਲ ਦਾ। ਪਰ ਗੱਲ ਕੀ ਹੈ ਵੀ ਸੱਚ ਤੇ ਸੋਚ ਲੱਗਦੀ ਹੈ ਤੁਹਾਨੂੰ ਇਹ ਹੋਊਗੀ? ਜਿਹੜਾ ਫਰਾਡ ਇਹਨਾਂ ਨੇ ਫੈਲਾਇਆ, ਉਹ ਬਹੁਤ ਮਾੜੀ ਗੱਲ ਹੈ। ਸੋ ਮੇਰੀ ਇਹ ਅਪੀਲ ਆ ਸਾਡੇ ਜਿੰਨੇ ਵੀ ਸਿੱਖ ਸਮਾਜ ਦੇ ਲੋਕ ਨੇ, ਸਾਡੇ ਪੰਜਾਬ ਵਾਸੀ ਨੇ, ਕਿਉਂਕਿ ਪੰਜਾਬੀਆਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੇ, ਪੰਜਾਬੀਅਤ ਦੇ ਨਾਲ ਜਾ ਜੁੜਦੀਆਂ ਨੇ, ਤਾਂ ਇਹਨਾਂ ਲੋਕਾਂ ਨੂੰ ਚਾਹੀਦਾ ਹੈ ਵੀ ਯਾਰ ਇਹਨਾਂ ਨੂੰ ਖੁਦ ਵੀ ਚਾਹੀਦਾ ਕਿ ਬੰਦੇ ਬੋਲ ਵੀ ਪੰਜਾਬੀ ਰਹੇ ਨੇ, ਵੀ ਯਾਰ ਸਾਡੇ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ, ਆਪਾਂ ਆਪਣੇ ਚੱਕਰ ਦੇ ਵਿੱਚ, ਚੈਨਲ ਚਲਾਉਣ ਦੇ ਚੱਕਰ ਦੇ ਵਿੱਚ ਸਾਡੇ ਲੋਕਾਂ ਦੀ ਜਿਹੜੀ ਸੋਚ ਹੈ, ਉਹਦੇ ਨਾਲ ਕਿਤੇ ਨਾ ਕਿਤੇ ਖੇਡਿਆ ਜਾ ਰਿਹਾ। ਮੇਰੀ ਹੁਣ ਇਹੀ ਅਪੀਲ ਹੈ ਵੀ ਜਿੰਨੇ ਤੁਸੀਂ ਭੈਣ ਭਰਾ ਸੁਣਦੇ ਹੋ, ਇਹਨਾਂ ਗੱਲਾਂ ਦੇ ਉੱਤੇ, ਇਹਨਾਂ ਵਿਸ਼ਿਆਂ ਦੇ ਉੱਤੇ ਥੋੜਾ ਜਿਹਾ ਆਪ ਵੀ ਨਿਗਾਹ ਮਾਰਿਆ ਕਰੋ ਤੇ ਬੋਲਣ ਦੀ ਜੁਰਤ ਰੱਖਿਆ ਕਰੋ, ਕਿਉਂਕਿ ਆਪਣੇ ਕੌਮ ਨੂੰ ਚਾਰੇ ਪਾਸਿਓਂ ਘੇਰਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਉਹ ਚਾਹੇ ਸਰਕਾਰਾਂ ਦੇ ਦੁਆਰਾ ਹੋਵੇ, ਚਾਹੇ ਕੋਈ ਹੋਰ, ਮਤਲਬ ਜਿਵੇਂ ਹੁਣ ਕੰਗਣਾ ਰਣੌਤ ਦਾ ਮੁੱਦਾ ਆ ਰਿਹਾ ਐਮਰਜੈਂਸੀ ਨੂੰ ਲੈ ਕੇ, ਪਰ ਉਹਦੇ ਤੇ ਤਾਂ ਸਿੰਘੋ ਦੇਖੋ ਧਮਕੀ ਦੇ ਪ੍ਰਤੀ ਅਸੀਂ ਉਹਨਾਂ ਤੇ ਤਾਂ ਲਵਾ ਦਿੱਤੀ ਹੈ ਪੱਕੀ ਰੋਕ। ਜੇਕਰ ਸਾਨੂੰ ਹੁਣ ਹੋਰ ਵੀ ਕਿਤੇ ਅੱਗੇ ਜਾਣਾ ਪਿਆ ਉਹਨਾਂ ਗੱਲਾਂ ਦੇ ਵੀ ਲਈ, ਮੈਂ ਤੁਹਾਨੂੰ ਇਹੀ ਮੈਸੇਜ ਦਿੰਦਾ, ਉਹਦੇ ਲਈ ਅਸੀਂ ਕੁਝ ਵੀ ਕਰਨ ਨੂੰ ਤਿਆਰ ਹੈ, ਕਿਉਂਕਿ ਅਸੀਂ ਆਪਣੇ ਗੁਰੂਆਂ ਪੀਰਾਂ ਦੇ ਮਗਰ ਚੱਲਾਂਗੇ, ਜਿਵੇਂ ਕਿ ਉਹਨਾਂ ਨੇ ਆਪਣੇ ਪੁੱਤਰ ਵੀ ਵਾਰ ਕੇ ਸਿੱਖ ਕੌਮ ਦਾ ਸਿਰ ਉੱਚਾ ਕੀਤਾ ਸੀ ਤੇ ਖੁਸ਼ੀ ਦੇ ਵਿੱਚ ਜੈਕਾਰੇ ਛੱਡ ਦਿੱਤੇ ਸੀ। ਨਹੀਂ ਪੁੱਤ ਮਰਿਆ ਪਿਆ ਹੋਵੇ ਤੇ ਸਿੰਘ ਸਾਡੇ ਖੁਸ਼ੀ ਦੇ ਜੈਕਾਰੇ ਛੱਡਣ, ਕਿੱਡੀ ਵੱਡੀ ਫਖਰ ਵਾਲੀ ਗੱਲ ਹੈ। ਪਰ ਇਹ ਜਿਹੜੇ ਲੋਕ ਨੇ, ਇਹ ਨਹੀਂ ਜਾਣਦੇ ਵੀ ਇਹਨਾਂ ਦੇ ਰੁਤਬੇ ਕਿੰਨੇ ਉੱਚੇ ਸੀ, ਕੀ ਭਾਵਨਾਵਾਂ ਨੇ, ਕੀ ਸਾਡੇ ਸਿੱਖ ਦਾ ਯਾਨੀ ਇਤਿਹਾਸ ਹੈ। ਪਰ ਨਹੀਂ, ਇਹਨਾਂ ਨੂੰ ਆਪਣੇ ਚੈਨਲ ਚਲਾਉਣ ਦੇ ਚੱਕਰ ਦੇ ਵਿੱਚ ਕੁਝ ਵੀ ਕਰਨਾ ਪੈ ਜੇ। ਮੈਂ ਕਹਿਣਾ ਵੀ ਇਹ ਸਾਡੀਆਂ ਭਾਵਨਾਵਾਂ ਦੇ ਨਾਲ, ਸਾਡੀਆਂ ਗੱਲਾਂ ਬਾਤਾਂ ਦੇ, ਸਾਡੇ ਜਜ਼ਬਾਤਾਂ ਦੇ ਨਾਲ ਇਹ ਖੇਡ ਰਹੇ ਨੇ, ਤਾਂ ਇਹਨਾਂ ਤੇ ਵੱਡਾ ਐਕਸ਼ਨ ਲੈਣਾ ਚਾਹੀਦਾ ਸਾਡੇ ਸਿੱਖ ਕੌਮ ਨੂੰ, ਸਾਡੀ ਪੰਜਾਬੀਅਤ ਨੂੰ, ਸਾਡੇ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਗੱਲ ਬੜੀ ਗੰਭੀਰ ਹੈ। ਅੱਜ ਇੰਨੀ ਕੁ ਹੈ, ਅੱਜ ਚਿੰਗਾਰੀ ਹੈ ਤਾਂ ਕੱਲ ਨੂੰ ਭਾਂਬੜ ਬਲ ਸਕਦੇ ਨੇ। ਇਹੋ ਜਿਹੀਆਂ ਗੱਲਾਂ ਵੱਡੀਆਂ ਵੱਡੀਆਂ ਗੱਲਾਂ ਨੂੰ ਜਨਮ ਦੇ ਦਿੰਦੀਆਂ ਨੇ। ਫਿਰ ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ, ਫਿਰ ਇਹ ਰੋਕਿਆ ਨਹੀਂ ਰੁਕਦੀਆਂ, ਕਿਉਂਕਿ ਆਪਾਂ ਸਾਰੇ ਇਸ ਗੱਲ ਨੂੰ ਜਾਣਦੇ ਹਾਂ, ਜਦੋਂ ਕੋਈ ਸਿੱਖ ਕੌਮ ਨੂੰ ਛੇੜਦਾ ਹੈ, ਇਹ ਸਿੱਖ ਕੌਮ ਗੁਰੂ ਦੀ ਉਸ ਮਤਲਬ ਜਿਵੇਂ ਕਹਿ ਦਈਏ ਸਿੱਖੀ ਦਾ ਇੱਕ ਛੱਤਾ ਹੈ, ਜਿਵੇਂ ਅਗਲਾ ਕਹਿੰਦਾ ਭਰਿੰਡਾਂ ਦਾ ਛੱਤਾ ਛੇੜ ਲਿਆ ਜੀ, ਪਰ ਇਹ ਉਹ ਛੱਤਾ ਹੈ ਗੁਰੂ ਦਾ ਜਿਹੜਾ ਕਿ ਮੁੜ ਕੇ ਸੰਭਾਲਿਆ ਨਹੀਂ ਸੰਭਲਦਾ। ਸੋ ਇਸ ਕਰਕੇ ਚੈਨਲਾਂ ਵਾਲਿਆਂ ਨੂੰ ਵੀ ਅਪੀਲ ਹੈ ਵੀ ਕੋਈ ਵੀ ਗਲਤ ਅਫਵਾਹ ਕਿਸੇ ਵੀ ਪ੍ਰਤੀ ਸਿੱਖ ਕੌਮ ਦੇ ਨਾਲ ਜਿਹੜੀ ਜਾ ਜੁੜਦੀ ਹੈ, ਉਹਨੂੰ ਕਦੇ ਵੀ ਨਾ ਫੈਲਾਇਆ ਜਾਵੇ, ਚਾਹੇ ਉਹ ਪੰਜਾਬ ਦੀ ਗੱਲ ਹੈ, ਚਾਹੇ ਸਿੱਖ ਕੌਮ ਦੇ ਲਈ ਹੈ, ਚਾਹੇ ਉਹ ਪੰਜਾਬੀਅਤ ਦੇ ਲਈ ਹੈ। ਕੋਈ ਵੀ ਗੱਲ ਨੂੰ ਫਰਾਡ ਬਣਾ ਕੇ ਪੇਸ਼ ਨਹੀਂ ਕਰਨਾ ਆਪਣੀ ਜਨਤਾ ਦੇ ਵਿੱਚ। ਇਹ ਤੁਸੀਂ ਆਪਣਾ ਪ੍ਰਣ ਲੈ ਲਓ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਕੋਈ ਐਕਸ਼ਨ ਤੁਹਾਡੇ ਤੇ ਵੀ ਹੋਊਗਾ। ਤਾਂ ਹੁਣ ਮੇਰੀ ਅਪੀਲ ਆ ਸਾਡੇ ਭੈਣ ਭਰਾਵਾਂ ਨੂੰ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਦੇ ਰਹਿਣਾ, ਤਾਂ ਕਿ ਇਹੋ ਜਿਹੇ ਲੋਕਾਂ ਨੂੰ ਨੰਗੇ ਕਰਕੇ ਇਹਨਾਂ ਦਾ ਚਿਹਰਾ ਸਾਹਮਣੇ ਲਿਆਈਏ ਕਿ ਇਹ ਜਿਹੜੇ ਚੈਨਲ ਨੇ, ਇਹ ਸਾਡੇ ਕੌਮ ਦੇ ਪ੍ਰਤੀ ਗਲਤ ਗੱਲਾਂ ਨੂੰ ਜਨਮ ਦੇ ਰਹੇ ਨੇ। ਕੱਲ ਨੂੰ ਕੁਝ ਵੀ ਹੋ ਸਕਦਾ ਹੈ, ਤਾਂ ਇਹ ਤੁਸੀਂ ਸਾਰੇ ਜਾਣਦੇ ਹੀ ਹੋ। ਬਾਕੀ ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ, ਉਹ ਸਬਸਕ੍ਰਾਈਬ ਕਰ ਦਿਓ, ਤਾਂ ਕਿ ਅਗਲਾ ਨੋਟੀਫਿਕੇਸ਼ਨ ਪੰਜਾਬ ਦੇ ਪ੍ਰਤੀ, ਸਾਡੇ ਲੋਕਾਂ ਦੇ ਪ੍ਰਤੀ ਪਾਵਾਂਗੇ, ਉਹ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।